ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਆ? ਆਸ ਕਰਦੇ ਹਾਂ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਇੱਕ ਦਵਾਈ ਦਾ ਨਾਂ, ਉਹ ਦਵਾਈ ਕਿਹੜੇ ਕੰਮ ਵਾਸਤੇ ਯੂਜ਼ ਕਰਦੇ ਆ, ਉਹ ਆਪਾਂ ਤੁਹਾਨੂੰ ਦੱਸਦੇ ਹਾਂ। ਜੁੜੇ ਰਹੋ ਇਸ ਵੀਡੀਓ ਦੇ ਵਿੱਚ। ਤੇ ਕਈ ਵਾਰੀ ਕੀ ਹੁੰਦਾ ਵੀ ਪਸ਼ੂ ਦਾ ਜੇਰ ਵਗੈਰਾ, ਲੜ ਵਗੈਰਾ ਅੰਦਰ ਰਹਿ ਜਾਂਦਾ, ਜਿਹਨਾਂ ਦਾ ਸੂਣ ਤੋਂ ਬਾਅਦ ਕਈ ਦਿਨਾਂ ਬਾਅਦ ਚਿੱਟਾ ਡਿਸਚਾਰਜ ਮਾਰਨ ਲੱਗ ਜਾਂਦਾ। ਉਸ ਕੇਸ ਵਿੱਚ ਨਾ ਆਪਾਂ ਨੂੰ ਨਾ ਮਹੀਨੇ ਤੋਂ ਪਹਿਲਾਂ ਕਦੇ ਵੀ ਪਸ਼ੂ ਦਾ ਦਵਾਈ ਨਹੀਂ ਭਰਾਉਣੀ ਚਾਹੀਦੀ। ਜੇ ਆਪਾਂ ਪਹਿਲਾਂ ਦਵਾਈ ਭਰਾ ਦਿੰਦੇ ਹਾਂ ਨਾ, ਪਸ਼ੂ ਵੀ ਪ੍ਰੋਪਰ ਦੁੱਧ 'ਤੇ ਨਹੀਂ ਆਉਂਦਾ, ਕਿਉਂਕਿ ਉਹ ਦਵਾਈ ਐਂਟੀਬਾਇਓਟਿਕ ਹੁੰਦੀ ਆ ਅਤੇ ਉਹ ਬੱਚੇਦਾਨੀ ਦੇ ਵਿੱਚ ਜਾ ਕੇ ਉਹ ਅਤੇ ਐਂਟੀਬਾਇਓਟਿਕ ਕੀ ਕਰਦੇ ਆ, ਦੁੱਧ ਸੁਕਾ ਦਿੰਦੇ ਆ। ਅਤੇ ਉਹ ਦਵਾਈ ਅੱਜ ਆਪਾਂ ਮੰਗਾਈ ਆ ਔਨਲਾਈਨ ਮੇਰਠ 'ਚੋਂ, ਪੰਜਾਬ 'ਚ ਤਾਂ ਮਿਲਦੀ ਨਹੀਂ। ਅਤੇ ਉਹ ਦਵਾਈ ਦਾ ਆਪਾਂ ਟਰਾਇਲ ਜ਼ਰੂਰ ਕਰਨ ਲੱਗੇ ਹਾਂ। ਜਦੋਂ ਟਰਾਇਲ ਪਾਸ ਹੋਇਆ, ਫਿਰ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੇ ਅਤੇ ਤੁਹਾਨੂੰ ਆਪਾਂ ਦਵਾਈ ਦਾ ਨਾਂ ਜ਼ਰੂਰ ਦੱਸ ਦਿੰਦੇ ਕੀ ਹੈ ਜੀ। ਆਹ ਵੈਸਟੋਨ, ਅਤੇ ਇਹ ਆਪਾਂ ਔਨਲਾਈਨ ਮੰਗਾਈ ਆ, ਪੰਜਾਬ 'ਚ ਤਾਂ ਮਿਲਦੀ ਨਹੀਂ ਇਹ, ਇਹ ਮੇਰਠ 'ਚੋਂ ਮਿਲਦੀ ਆ। ਬਾਕੀ ਇਹਦਾ ਆਪਾਂ ਰਿਜ਼ਲਟ ਸ਼ੇਅਰ ਕਰਾਂਗੇ, ਵੈਸਟਲ ਕੰਪਨੀ ਦੀ ਆ। ਜਦੋਂ ਰਿਜ਼ਲਟ ਆਪਾਂ ਨੂੰ ਪ੍ਰੋਪਰ ਮਿਲੂਗਾ, ਫਿਰ ਆਪਾਂ ਜ਼ਰੂਰ ਦੱਸਾਂਗੇ। ਧੰਨਵਾਦ ਜੀ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰ ਦਿਓ ਜੀ।